ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤੇਜ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਿੰਦਰ ਸਿੰਘ ਕੌਣੀ ਦੀ ਅਗਵਾਈ ਹੇਠ ਕੱਢੀ ਗਈ ਬਾਈਕ ਰੈਲੀ ਤੁਹਾਨੂੰ ਦੱਸ ਦਈਏ ਕਿ ਇਹ ਬਾਈਕ ਰੈਲੀ ਗਿੱਦਰਬਾਹ ਹਲਕੇ ਦੇ ਪਿੰਡ ਮੱਲਣ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦੇ ਹੋਏ ਪਲਾਈਆਂਣਾ ਪਿੰਡ ਵਿਖੇ ਜਾ ਕੇ ਸਮਾਪਤ ਹੋਈ ਜਿਸ ਦੀ ਕਮਾਂਡ ਮਨਦੀਪ ਬਰਾੜ ਧੂੜਕੋਟ ਨੇ ਸੰਭਾਲੀ ਇਸ ਬਾਈਕ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਸ਼ਾਮਲ ਹੋਏ ਜੂਤ ਦਾ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਇਸਰਾਈਲ ਬਾਰੇ ਕੀ ਕੁਝ ਕਹੇ ਸੁਖਜਿੰਦਰ ਕੌਣੀ ਨੇ ਆਓ ਤੁਹਾਨੂੰ ਸੁਣਾਉਣੇ ਆ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਸਰੋਤਿਆਂ ਦਾ ਔਰ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਕਵਰੇਜ ਕਰਨ ਵਾਸਤੇ ਆਏ ਹੋ ਔਰ ਦੂਜੀ ਗੱਲ ਇਹ ਜਿਹੜੀ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਖਾਸ ਤੌਰ ਤੇ ਸਾਡੇ ਯੂਥ ਦੇ ਪ੍ਰਧਾਨ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਔਰ ਸਾਡੇ ਸੈਕਟਰੀ ਬਾਈ ਉਹਨਾਂ ਦੇ ਹੁਕਮ ਸੀਗਾ ਕਿ ਹਰੇਕ ਹਲਕੇ ਦੇ ਵਿੱਚ ਆਪਾਂ 8-8 ਰੈਲੀਆਂ ਕਰਨੀਆਂ ਹੈ ਜੇ ਪੰਜ ਪੰਜ ਪਿੰਡਾਂ ਦਾ ਬੈਲਟ ਬਣਾ ਕੇ ਉਹਨਾਂ ਦੀ ਆਪਾਂ ਬਾਈਕ ਰੈਲੀ ਕਰਨੀ ਹੈ ਜਿਹਦੇ ਵਿੱਚ 100-100 ਮੋਟਰਸਾਈਕਲ 200-200 ਮੋਟਰਸਾਈਕਲ ਇਕੱਠੇ ਕਰਕੇ ਆਪਾਂ ਉਹਨਾਂ ਪਿੰਡਾਂ ਦੇ ਵਿੱਚ ਯੂਥ ਵਰਕਿੰਗ ਨੂੰ ਖਾਸ ਤੌਰ ਤੇ ਕਰ ਬਾਈ ਕਰਮਜੀਤ ਅਨਮੋਲ ਜੀ ਦੇ ਹੱਕ ਦੇ ਵਿੱਚ ਇਹ ਜਿਹੜੇ ਰੈਲੀ ਕੀਤੀ ਗਈ ਹੈ ਔਰ ਪਾਰਟੀ ਦੇ ਉਦੇਸ਼ ਮੁਤਾਬਕ ਹੁਕਮ ਮੁਤਾਬਕ ਯੂਥ ਵਿੰਗ ਦੇ ਹੁਕਮ ਅਸੀਂ ਲੰਬੀ ਦੇ ਵਿੱਚ ਕਰ ਰਹੇ ਆ ਉਵੇਂ ਅਸੀਂ ਕਿੱਧਰ ਵਿੱਚ ਅੱਜ ਪਹਿਲੀ ਕੀਤੀ ਹੈ ਔਰ ਮਲੋੜ ਦੇ ਵਿੱਚ ਆ ਫਿਰ ਮੁਕਸਰ ਦੇ ਵਿੱਚ ਆ ਸਾਰੇ ਹਲਕਿਆਂ ਦੇ ਵਿੱਚ 8-8 ਬਾਈਕ ਰੈਲੀਆਂ 5-5 ਪਿੰਡਾਂ ਦੀਆਂ 6-6 ਪਿੰਡਾਂ ਦੀਆਂ ਜੁੰਟ ਬਣਾ ਕੇ ਨੌਜਵਾਨ ਸਾਥੀ ਕਰ ਰਹੇ ਤੇ ਅੱਜ ਜਿਹੜੀ ਰੈਲੀ ਦੀ ਅੱਪ ਗੱਲ ਕਰੀਏ ਕਿ ਕਿਹੜੇ ਪਿੰਡ ਤੋਂ ਸ਼ੁਰੂ ਹੋਈ ਹੈ ਜੀ ਕਿੰਨੇ ਪਿੰਡਾਂ ਜਾਊਗੀ ਇਹ ਅੱਜ ਮੱਲਣ ਪਿੰਡ ਤੋਂ ਸ਼ੁਰੂ ਹੋ ਕੇ ਜੀ ਮੱਲਣ ਧੂੜਕੋਟ ਬੁੱਟਰਚਨੀ ਸਾਊਥ ਮੋਰਚਾ ਤੇ ਲਗਭਗ ਅਸੀਂ ਕੀਤਾ ਪਰ ਤੁਸੀਂ ਇਹ ਵੇਖੋ ਵੀ ਜਿਹੜੇ ਜਿਹੜੇ ਰੋਡ ਦੇ ਉੱਪਰ ਤੁਸੀਂ ਸਾਡੇ ਨਾਲ ਹੀ ਸੀ ਜਿੱਥੋਂ ਦੀ ਨੰਗ ਰਹੇ ਆ ਔਰ ਲੋਕਾਂ ਦਾ ਜਿਹੜਾ ਪਿਆਰ ਮਿਲ ਰਿਹਾ ਔਰ ਲੋਕ ਜਿਹੜੇ ਠਲ ਠਲ ਕੇ ਇਹ ਗੱਲ ਕਹਿ ਰਹੇਗੀ ਤੁਹਾਡੇ ਨਾਲ ਹੈ ਕਰਨਜੀਤ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਹੈ ਭਗਵੰਤ ਮਾਨ ਜਿਹੜੇ ਕੰਮ ਕੀਤੇ ਐ ਜਿਹੜੇ ਚਾਹੇ ਉਹ ਬਿਜਲੀ ਫ੍ਰੀ ਹੋਵੇ ਚਾਹੇ ਟੋਲ ਪਲਾਜ਼ ਬੰਦ ਹੋਣ ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੋਵੇ ਔਰ ਅਨੇਕਾਂ ਅਜਿਹੇ ਫੈਸਲੇ ਐ ਜਿਹੜੇ ਮਾਨ ਸਾਹਿਬ ਦੇ ਕੰਮਾਂ ਤੋਂ ਲੋਕ ਖੁਸ਼ ਨੇ ਔਰ ਖਾਸ ਤੌਰ ਤੇ ਮੈਨੂੰ ਲੱਗਦਾ ਕਿ ਬਿਜਲੀ ਵਾਲਾ ਜਿਹੜਾ 600 ਜੂਟ ਮਾਪ ਵਾਲਾ ਜਾਂ ਖੇਤਾਂ ਦੀ ਜਿਹੜੀ ਲਾਈਟ ਹੈ ਉਹ ਫ੍ਰੀ ਮਿਲ ਰਹੀ ਹੈ ਔਰ 24 ਘੰਟੇ ਮਿਲ ਰਹੀ ਹੈ ਉਹ ਅਜਿਹੇ ਫੈਸਲੇ ਜਿਹੜੇ ਉਹ ਪੰਜਾਬ ਪੱਖੇ ਔਰ ਲੋਕ ਪੱਖੀ ਨੇ ਔਰ ਲੋਕ ਉਹਨਾਂ ਦਾ ਪਰਮਾ ਸਵਾਗਤ ਕਰ ਰਹੇ। ਫਰੀਦਕੋਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਰਦੀਦਨ ਮੋਲ ਅਨਮੋਲ ਜਿਹੜਾ ਮੁਕਾਬਲਾ ਕਿਸੇ ਨੇ ਦੇਖਦੇ ਹੋ। ਭਾਈ ਦੇਖੋ ਮੁਕਾਬਲਾ ਜਿਹੜੇ ਬੰਦੇ ਕੈਂਡੀਡੇਟ ਆਏ ਆ ਹਰੇਕ ਬੰਦਾ ਇਹ ਸੋਚ ਕੇ ਆਦਾ ਕਿ ਮੈਂ ਜਿੱਤਣਾ ਹੈ ਪਰ ਮੈਨੂੰ ਇਹ ਲੱਗਦਾ ਕਿ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਬਾਈ ਕਰਮਜੀਤ ਦੇ ਮੁਕਾਬਲੇ ਦਾ ਕੋਈ ਕੈਂਡੀਡੇਟ ਨਹੀਂ। ਔਰ ਮੈਂ ਸੋਚਦਾ ਕਿ ਸਾਡੇ ਅੱਜ ਦੇ ਮੁਕਾਬਲੇ 'ਚ ਕੋਈ ਵੀ ਬੰਦਾ ਸਾਡੇ ਰੇਸ 'ਚ ਲੱਗ ਨਹੀਂ ਰਿਹਾ। ਤੁਸੀਂ ਦੇਖੋ ਕਾਂਗਰਸ ਉਹ ਡੈੱਡ ਹੈ, ਕਾਲੀ ਦਲ ਉਹ ਖਤਮ ਹੈ ਔਰ ਕੋਈ ਵੀ ਬੰਦਾ ਮੈਸਨ ਦਾ ਜੀ ਬੀਜਪੀ ਵਾਲੇ ਤਾਂ ਹਨਸਰਾਜ ਜੀ ਨੂੰ ਤੁਸੀਂ ਪਿੰਡਾਂ ਦੇ ਵਿੱਚ ਵੇਖ ਰਿਹਾ ਇਨਾ ਵਿਰੋਧ ਹੋ ਰਿਹਾ ਪਿੰਡਾਂ 'ਚ ਵਧਣੇ ਤਾਂ ਜਾ ਰਿਹਾ ਤੇ ਫਿਰ ਉਹ ਤਾਂ ਬੋਟ ਦੀ ਆਸ ਮੇਰੇ ਸਾਨੂੰ ਨਾ ਹੀ ਰੱਖਣ ਬੀਜਪੀ ਵਾਲੇ ਤਾਂ ਤੇ ਭਾਈ ਇੱਕ ਆਪ ਦੇ ਕੁਝ ਵਾਦੇ ਜਿਵੇਂ ਔਰਤਾਂ ਨੂੰ 1000 ਰੁਪਏ ਦੇਣ ਵਾਲਾ ਨਾ ਇਹ ਵੀ ਮੁੱਦਾ ਅੱਜਕੱਲ੍ਹ ਚੋਣ ਚਰਚਾ ਦਾ ਵਿਸ਼ਾ ਬਣਿਆ ਹੋਇਆ ਕੀ ਲੱਗਦਾ ਕੋਈ ਇਹਦੇ ਨਾਲ ਕੋਈ ਅਸਰ ਪਊਗਾ ਕੋਈ ਮਹਿਲਾ ਆਵੇ ਮੋਟਰ ਤੇ ਨਹੀਂ ਦੇਖੋ ਭਾਈ ਜੀ ਜਿਹੜੇ ਵਾਦੇ ਕੀਤੇ ਐ ਮਾਨ ਸਾਹਿਬ ਨੇ 5 ਸਾਲਾਂ ਵਾਸਤੇ ਕੀਤੇ ਸੀ ਗਰੰਟੀਆਂ ਦਿੱਤੀਆਂ ਨਾਲ ਵੀ ਅਸੀਂ ਗਰੰਟੀਆਂ ਪੂਰੀਆਂ ਕਰਾਂਗੇ ਔਰ ਇੱਕ ਗ ਨੌਕਰੀਆਂ ਕੱਢੀਆਂ ਪਹਿਲੇ ਮਹੀਨੇ ਤੋਂ ਸ਼ੁਰੂ ਕੀਤੀਆਂ ਨੌਕਰੀਆਂ ਕੱਢੀਆਂ ਸਰਕਾਰ ਪਣੀ ਪਹਿਲੀ ਕੈਬਨਟ ਦੇ ਵਿੱਚ ਇਹ ਫੈਸਲਾ ਕੀਤਾ ਕਿ ਨੌਕਰੀਆਂ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਨੌਕਰੀਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਬਿਨਾਂ ਪੈਸੇ ਤੋਂ ਪਹਿਲੀ ਸਰਕਾਰ ਆਈ ਹੈ ਪਹਿਲਾ ਮੁੱਖ ਮੰਤਰੀ ਹੈ ਜਿਨੇ ਨਰੋਲ ਮੈਰਿਟ ਦੇ ਉੱਪਰ ਜਿਹੜੇ ਮੁੰਡੇ ਕੁੜੀਆਂ ਨੂੰ ਭਰਤੀ ਕੀਤਾ ਔਰ ਤੁਸੀਂ ਵੇਖ ਤੁਸੀਂ ਕਵਰੇਜ ਕਰਦੇ ਹੋ ਹਰ ਪਿੰਡ ਜਿਹਨੇ ਮੈਨੂੰ ਹਰ ਰੋਜ਼ ਜਾਣਾ ਮੈਂ 5-7 ਪਿੰਡਾਂ ਜਾਣਾ ਜੂਤ ਦੀਆਂ ਮੀਟਿੰਗਾਂ ਕਰਦਾ ਆਮ ਆਦਮੀ ਪਾਰਟੀ ਸਾਥੀਆਂ ਨੂੰ ਮਿਲਦਾ ਆਮ ਲੋਕਾਂ 'ਚ ਮਿਲਦਾ ਹੈ ਤਾ ਹਰ ਪਿੰਡ ਘੱਟੋ ਘੱਟ 10-10 ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੌਕਰੀ ਤੇ ਲੱਗੇ ਹੋਏ ਆ ਔਰ ਬਿਨਾ ਸਪਾਰਸ਼ ਬਿਨਾ ਜਿਹੜਾ ਕਿਸੇ ਨਾਲ ਵਤਕਰਾ ਨਾ ਜਾਤ ਦਾ ਨਾ ਧਰਮ ਦਾ ਨਾ ਨਸਲ ਦਾ ਔਨ ਮੈਰਿਟ ਜਿਹੜਾ ਬੰਦਾ ਨੰਬਰਾਂ ਚਾਹੁੰਦਾ ਸੀ ਉਹੀ ਬੰਦਾ ਨੌਕਰੀ ਤੇ ਲੱਗਿਆ ਔਰ ਜਿੰਨੇ ਵੀ ਵਾਦੇ ਕੀਤੇ ਆ ਉਹ ਸਾਰੇ ਵਾਦੇ ਚਾਹੇ 1000 ਰੁਪਏ ਵਾਲਾ ਹੋਵੇ ਉਹ ਅਸੀਂ ਇਹ ਤਾਂ ਹੈ ਨਹੀਂ ਵੀ ਇੱਕ ਵਾਰ 1000 ਰੁਪਏ ਦੇ ਕੇ ਉਸ ਤੋਂ ਬਾਅਦ ਪੈਸੇ ਨਹੀਂ ਦੇਣਗੇ ਅਸੀਂ ਜੀ ਇਸ ਪਾਰਟੀ ਦੇ ਬਹੁਤ ਸੁਖ ਖੁਸ਼ ਆ ਇਸ ਪਾਰਟੀ ਤੇ ਅਸੀਂ ਵੋਟਾਂ ਪਾਵਾਂਗੇ ਡਟ ਕੇ ਪਜਦੇ ਨਾਲ ਖੜੇ ਆ ਤੇ ਬਹੁਤ ਹੀ ਸਾਨੂੰ ਸੁਖ ਹੋ ਗਿਆ ਹੈ ਤੇ ਅਸੀਂ ਸੌਖੇ ਹੋ ਗਏ ਆ ਤੇ ਅੱਜ ਆਪਦੇ ਘਰੇ ਅਸੀਂ ਖੁਸ਼ ਆ ਬਾਬਾ ਜੀ ਕਿਹੜੀਆਂ ਗੱਲਾਂ ਕੋਈ ਆਮ ਆਦਮੀ ਪਾਰਟੀ ਜਿਹੜੀਆਂ ਆਪਣੀ ਮੋਟਰ ਦਾ ਵੀ ਜੀ ਮੈਂ ਪਾਣੀ ਤੇ ਹਫ਼ਤੇ ਬਹੁਤ ਖੁਸ਼ ਆ ਮੋਟਰ ਦਾ ਬਾਕੀ ਜਿਹੜੀ ਕੋਈ ਆਪਾਂ ਆਪ ਜਾ ਬਾਹਰ ਜਾਂਦੇ ਆ ਅਸੀਂ ਲੀਡਰ ਆ ਅੱਜ ਇੱਕ ਸ਼ਹਿਰਿਆ ਨਾਮ ਤੋਂ ਦਫ਼ਤਰਾਂ ਚ ਉੱਥੇ ਵੀ ਅਸੀਂ ਖੁਸ਼ ਆ ਸਾਡੀ ਸਨਾਈ ਹੁੰਦੀ ਆ ਪਰ ਥੋੜਾ ਜਿਹਾ ਹਲੇ ਜਦੋਂ ਟਲਦੇਵਾਲ ਦੇ ਜਾਂ ਨਾ ਉਹ ਵੀ ਕਰ ਲਾਂਗੇ ਸੂਤ ਠੀਕ ਹੈ ਕਿ ਲੱਗਦੇ ਰਿਸ਼ਵਤ ਕੋਰੀ ਤੇ ਥੋੜਾ ਜਿਹਾ ਨੱਥ ਪਈ ਹਲੇ ਟਿੱਕਰ ਮੰਗੀ ਨਹੀਂ ਮੈਥੋਂ ਮੇਰਾ ਨਾਮ ਮਨਦੀਪ ਬਰਾੜ ਧੂਲਕੋਟਾ ਜੀ ਮੈਯੂਥਾ ਗੂ ਅਮਰਮੀ ਪਾਰਟੀ ਸ੍ਰੀ ਮੁਕਤਸਰ ਸਾਹਿਬਾ ਜੀ ਤੇ ਇਹ ਆਪਣੀ ਸਰਦਾਰ ਸਖਜਿੰਦਰ ਕੌਣੀ ਦੀ ਅਗਵਾਈ ਦੇ ਵਿੱਚ ਸਾਡੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਨੇ ਤੇ ਜ਼ਿਲ੍ਹੇ ਦੇ ਸਾਡੇ ਯੂਥ ਪ੍ਰਧਾਨ ਨੇ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਸੀਗੀ ਜੋ ਕਿ ਅਸੀਂ ਮੱਲਨ ਤੋਂ ਲੈ ਕੇ ਸਟਾਰਟ ਕੀਤੀ ਸੀਗੀ ਮੱਲਨ ਢੂਲਕੋਟ ਤੇ ਸ੍ਰੀ ਫੋਟਰ ਸ੍ਰੀ ਤੇ ਭਲਾਈਆਂਣਾ ਜੀ ਜਿੱਥੇ ਸਮਾਪਤੀ ਸੀਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਰ-ਚਾਰ ਪਿੰਡਾਂ ਦੇ ਵਿੱਚ ਇਹ ਪ੍ਰੋਗਰਾਮ ਕਰਾਂਗੇ ਜੀ ਤੇ ਯੂਥ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਤੇ ਸੰਸਦ ਦੇ ਵਿੱਚ ਭਗਵੰਤ ਮਾਨ ਜੀ ਨੂੰ ਪਹੁੰਚਾਉਣਾ ਹੈ ਤੇ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ